ਪਿੰਡ ਲੱਖੋਵਾਲ, ਨਾਮ ਮੇਰੇ ਵਾਰਸ ਮਸੀਹ।
ਕੀ ਗੱਲਬਾਤ?
ਗੱਲਬਾਤ ਫੂਕੋ ਚੱਕ ਮੇਲੇ 'ਚ ਲੜਾਈ ਹੋਈ ਸੀ, ਉਦੋਂ ਵੀ ਇਹਦਾ ਸਿਰ ਸੁਰ ਪਾੜਿਆ ਸੀਗਾ। ਅਸੀਂ ਕੁਛ ਨਹੀਂ ਕੀਤਾ, ਹਸਪਤਾਲ ਦਾਖਲ ਕਰਾ ਆ ਗਿਆ। ਆ ਕੱਲ ਗਿਆਰਾਂ ਵਜੇ ਘਰੋਂ ਗਿਆ ਵਾ। ਹਾਂਜੀ।
ਕੀ ਨਾਂ ਇਹਦਾ?
ਇਹਦਾ ਨਾਂ ਅਸਲ ਨਾਂ ਰਾਣਾ ਵਾ, ਉਹਦਾ ਬਹੁਤੇ ਧੋਨੀ ਕਹਿੰਦੇ ਆ। ਆਏ ਓਏ।
ਕੀ ਗੱਲਬਾਤ ਹੋਈ ਸਰ?
ਇਹ ਗੱਲਬਾਤ ਕਾਦੀ ਹੋਣੀ ਆ, ਪਿੰਡ ਸੁਣਾ ਗਿਆ ਵਾ ਤੇ ਅਸੀਂ ਆਏ ਆ। ਆਏ ਓਏ।
ਕਿ- ਕਿੱਦਣ ਗਿਆ ਸੀ ਤੇ ਕਿ-
ਕੱਲ ਗਿਆਰਾਂ ਵਜੇ ਗਿਆ ਵਾ ਘਰੋਂ, ਕਹਿੰਦਾ ਮੈਂ ਦਾੜੀ ਕਰਾਵਾਂ। ਆਏ ਓਏ।
ਤੇ ਉਸ ਤੋਂ ਬਾਅਦ ਨਹੀਂ ਪਹੁੰਚਿਆ ਘਰ?
ਨਹੀਂ ਪਹੁੰਚਾ, ਫੋਨ ਵੀ ਬੰਦ ਆਉਂਦਾ ਰਿਹਾ ਵਾ। ਆਏ ਓਏ।
ਤੁਹਾਨੂੰ ਕਿਤੇ ਕੋਈ ਲੱਗਦਾ ਸ਼ੱਕ ਵੀ ਇੱਥੇ?
ਸ਼ੱਕ ਕਾਤੇ ਹੀ, ਉਹ ਲੜਿਆ ਦਾ ਸੀ, ਹੋਰ ਕਾਹਦਾ ਸ਼ੱਕ ਆ।
ਕੀ ਚਾਹੁੰਦੇ ਪੁਲਿਸ ਦੇ?
ਪੁਲਿਸ ਨੇ ਆਪਣੀ ਕਾਰਵਾਈ ਹੁਣ ਕਰਨ ਸਾਰੀ। ਹਾਂਜੀ।
ਇਹ ਜੀ ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ। ਇਹਦੀ ਸ਼ਨਾਖਤ ਹੋਈ ਆ ਰਾਣਾ ਪੁੱਤਰ ਵਾਰਸ ਮਸੀਹ, ਪਿੰਡ ਲੱਖੋਵਾਲ। ਤੇ ਅਸੀਂ ਹੁਣ ਬੋਡੀ ਨੂੰ ਅ, ਅ, ਲੈ ਚੱਲੇ ਆ ਹਸਪੀਟਲ, ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਊ।